ਕੀ ਨਾਮ ਆਪਣਾ?
ਮੇਰਾ ਨਾਮ ਸ਼ਿਵਾਨੀ ਭਗਤ ਹੈ, ਵਾਰਡ ਨੰਬਰ ਉੱਨੀ ਤੋਂ ਬੋਲਦੀ ਪਈ ਹਾਂ। ਨਵੀਂ ਆਬਾਦੀ ਸ਼ੰਕਰਦਾਸ ਦੀ ਚੱਕੀ ਤੋਂ ਅਸੀਂ ਬੋਲਦੇ ਪਏ ਹਾਂ। ਸਾਡਾ ਅੱਜ ਦਾ ਮੁੱਦਾ ਹੈ ਬੱਤੀ, ਜੋ ਕਿ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਚੌਵੀ ਘੰਟੇ ਫ੍ਰੀ ਬੱਤੀ ਦੇਵਾਂਗੇ। ਹਾਲਾਂਕਿ ਅਸੀਂ ਇਸ ਚੀਜ਼ ਨੂੰ ਬਿਲਕੁਲ ਐਗਰੀ ਨਹੀਂ ਹੈਗੇ ਫ੍ਰੀ ਵੱਲੋਂ, ਕਿਉਂਕਿ ਇਹਨਾਂ ਨੇ ਫ੍ਰੀ ਬੱਤੀ ਦਾ ਲਾਲਚ ਦੇ ਕੇ ਲੋਕਾਂ ਕੋਲੋਂ ਵੋਟਾਂ ਹਾਸਲ ਕੀਤੀਆਂ ਵਾ। ਮੈਂ ਇਹ ਨਾ ਅੱਗੇ ਗੁਰਦਾ ਮ- ਕਰਨਾ ਚਾਹਾਂਗੀ ਪ- ਕਿ ਮਤਲਬ ਚਾਹਾਂਗੀ ਕਿ ਸਾਨੂੰ ਫ੍ਰੀ ਬੱਤੀ ਬਿਲਕੁਲ ਨਹੀਂ ਚਾਹੀਦੀ, ਸਾਨੂੰ ਚੌਵੀ ਘੰਟੇ ਬੱਤੀ ਚਾਹੀਦੀ ਹੈ। ਸਾਨੂੰ ਕੋਈ ਫ੍ਰੀ ਬੱਤੀ ਦਾ ਲਾਲਚ ਨਾ ਦਿੱਤਾ ਜਾਵੇ। ਸਾਡੇ ਨਾਲ ਜੋ ਧੋਖਾ ਤੁਸੀਂ ਕੀਤਾ ਹਜ਼ਾਰ ਰੁਪਏ ਦਾ ਬੱਤੀ ਫ੍ਰੀ ਦਾ, ਉਹ ਵਾਅਦਿਆਂ ਤੋਂ ਤੁਸੀਂ ਮੁੱਕਰੇ ਹੋ। ਨਿਕੰਮੀ ਤੁਹਾਡੀ ਸਰਕਾਰ ਹੈ। ਬਸ ਸਾਨੂੰ ਬੱਤੀ ਜਿਹੜੀ ਚੌਵੀ ਘੰਟੇ ਚਾਹੀਦੀ ਹੈ, ਪਰ ਚੌਵੀ ਘੰਟੇ ਛੱਡੋ, ਮੈਂ ਕਹਿੰਦੀ ਬਾਰਾਂ ਘੰਟੇ ਛੱਡੋ, ਛੇ ਘੰਟੇ ਵੀ ਨਹੀਂ ਬੱਤੀ ਆ ਰਹੀ। ਲੋਕਾਂ ਦਾ ਸਮਾਨ ਖਰਾਬ ਹੋ ਰਿਹਾ, ਬੱਚੇ ਪਰੇਸ਼ਾਨ ਹੋ ਰਹੇ। ਡਾਕਟਰਾਂ ਦੇ ਕਲੀਨਿਕਾਂ ਤੇ ਜਾ ਕੇ ਦੇਖੋ, ਲੋਕਾਂ ਨੂੰ ਗਰਮੀਆਂ ਪੈ ਪੈ ਕੇ ਕਿਵੇਂ ਬਿਮਾਰ ਹੋ ਰਹੇ ਨੇ। ਇਨਵੇਟਰ ਵੀ ਫੇਲ ਕਰ ਛੱਡੇ ਨੇ। ਇਹ ਫਿਰ ਵੀ ਇਸ ਗੱਲੋਂ ਮੈਂ ਕਵਾਂਗੀ, ਕਾਂਗਰਸ ਸਰਕਾਰ ਐਸੀ ਸਰਕਾਰ ਸੀ ਜੋ ਕਿ ਚਲੋ ਫ੍ਰੀ ਦਾ ਵਾਅਦਾ ਚਾਹੇ ਨਹੀਂ ਕੀਤਾ ਸੀ, ਪਰ ਉਹਨਾਂ ਨੇ ਇਸ ਤਰ੍ਹਾਂ ਵੀ ਨਹੀਂ ਖਰਾਬ ਕੀਤਾ ਜਿਨ੍ਹਾਂ ਨੇ ਇਹ ਖਰਾਬ ਕੀਤਾ। ਯੂਨਿਟ ਘੱਟ ਸੀ ਪਰ ਬੱਤੀ ਚੌਵੀ ਘੰਟੇ ਆਉਂਦੀ ਸੀ। ਇਹਨਾਂ ਨੇ ਕਿਹਾ ਸੀ ਬਲਬ ਆਉਂ ਜਿਹੜਾ ਚਮਕਦਾ ਨਾ ਚਮਕਦਾ। ਮੈਂ ਅੱਜ ਹੀ ਵੀ ਭਗਵੰਤ ਮਾਨ ਦੀ ਫੇਰ ਉਹ ਬਾਈਟ ਵੇਖਦੀ ਪਈ ਸੀ, ਕਹਿ ਰਹੇ ਸੀ ਕਿ ਬਲਬ ਆਉਂ ਚਮਕਣਾ ਜਿਹੜਾ ਕਹਿੰਦੇ ਨਾ, ਉਹ ਵੀ ਨਹੀਂ ਚਮਕੂਗਾ। ਉਹ ਮਾਨ ਸਾਹਿਬ, ਤੁਸੀਂ ਸੱਚ ਹੀ ਕਿਹਾ ਸੀ, ਆਉਂ ਵੀ ਨਹੀਂ ਚਮਕੇਗਾ। ਕਿਉਂ? ਬੱਤੀ ਆਏਗੀ ਨਹੀਂ ਤਾਂ ਚਮਕੂਗਾ ਕਿੱਥੋਂ? ਉਹ ਅੱਖਾਂ ਮਾਰੂਗਾ ਕਿੱਥੋਂ? ਤੁਸੀਂ ਆਪਣੇ ਬਿਆਨ ਤੇ ਅਟਲ ਰਹੇ ਹੋ, ਪਰ ਤੁਸੀਂ ਦੁਨੀਆ ਨਾਲ ਖਰਾਬ ਕੀਤਾ ਹੈ। ਦੁਨੀਆ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ ਕਿ ਇਮਾਨਦਾਰ ਸਰਕਾਰ, ਪਰ ਤੁਹਾਡੇ ਤੋਂ ਨਿਕੰਮੀ ਸਰਕਾਰ ਨਾ ਕਦੀ ਕੋਈ ਹੋ ਸਕਦੀ, ਨਾ ਕਦੀ ਹੋਵੇਗੀ, ਨਾ ਆਉਣ ਵਾਲੇ ਯੁੱਗ ਵਿੱਚ ਕਦੀ ਆਏਗੀ ਹੁਣ ਸਰਕਾਰ ਕਿ ਪੰਜਾਬ ਨਾਲ ਧੋਖਾ ਕੀਤਾ।
ਕਿੰਨਾ ਚਿਰ ਲਾਈਟ ਆਉਂਦੀ ਜੀ, ਕਿੰਨੇ ਕੱਟ ਲੱਗ ਰਹੇ, ਕਿੰਨੀ ਚਿਰ ਲਾਈਟ?
ਕੱਟ ਸ- ਭਾਜੀ ਕੱਟ ਪੁੱਛੋ ਹੀ ਨਾ, ਬੱਤੀ ਆ ਹੀ ਨਹੀਂ ਰਹੀ। ਕੱਟ ਤਾਂ ਹੁੰਦਾ ਨਾ ਇੱਕ ਚਾਰ ਘੰਟੇ ਦਾ, ਪੰਜ ਘੰਟੇ ਦਾ ਕੱਟ, ਕੱਟ ਹੁੰਦਾ ਹੀ ਨਹੀਂ ਹੈ। ਕੱਟ ਕਿਹਨੂੰ ਕਹਿੰਦੇ ਨੇ? ਕਹਿੰਦੇ ਪੰਜ ਘੰਟੇ ਦਾ ਕੱਟ ਲੱਗਾ ਜੀ, ਚਲੋ ਝੋਨਾ ਲੱਗ ਰਿਹਾ ਜੇ ਉਹ ਆਪਾਂ, ਇਹ ਤਾਂ ਕੱਟ ਲੱਗਦਾ ਹੀ ਨਹੀਂ ਪਿਆ।
ਕਿੰਨੀ ਆ ਰਹੀ ਹੈ?
ਇਹ ਜੀ ਹਫਤਾ ਹੋ ਗਿਆ ਇਸ ਮੁਸ਼ਕਲ ਜ਼ਿਆਦਾ ਆ ਰਹੀ।
ਤੇ ਪਾਣੀ ਦੀ ਵੀ ਸਮੱਸਿਆ ਆ ਰਹੀ ਹੈ।
ਪਾਣੀ ਦੇਖੋ ਜੀ, ਪਾਣੀ ਵੀ ਦੇਖੋ, ਤੁਹਾਨੂੰ ਪਤਾ ਇੱਕ ਬੱਤੀ ਤੇ ਇੱਕ ਪਾਣੀ, ਗਰਮੀ ਵਿੱਚ ਇਹ ਦੋ ਚੀਜ਼ਾਂ ਅਵੇਲੇਬਲ ਹੁੰਦੀਆਂ, ਦੋਨੋਂ ਚੀਜ਼ਾਂ ਨਹੀਂ ਆ ਰਹੀਆਂ।
ਤਾਂ ਲੱਗਦਾ ਨਹੀਂ ਮਾਨ ਸਰਕਾਰ ਆਪਣੇ ਵਾਅਦਿਆਂ ਤੇ ਪੂਰਾ ਉਤਰਦੀ?
ਬਿਲਕੁਲ ਬਿਲਕੁਲ ਨਹੀਂ ਖਰੀ ਉਤਰੀ ਮਾਨ ਸਰਕਾਰ, ਬਿਲਕੁਲ ਵੀ। ਮਾਨ ਮਾਨ ਪੰਜਾਬ ਦਾ ਮਾਣ ਰੱਖਣਾ ਸੀ ਨੇ, ਨਾ ਇਹਨੇ ਆਪਣੀ ਜਾਤ ਦਾ ਮਾਣ ਰੱਖਿਆ, ਨਾ ਇਹਨੇ ਆਪਣੇ ਪੰਜਾਬ ਦਾ ਮਾਣ ਰੱਖਿਆ। ਇਹ ਮਾਨ ਨਾਂ ਦੇ ਇੱਕ ਧੱਬਾ ਹੈਗਾ।
ਪਰ ਉਹਨਾਂ ਕਿਹਾ ਕਿ ਤਿੰਨ ਸਾਲ ਹੀ ਸਾਨੂੰ ਹੋਏ ਅਜੇ ਸਰਕਾਰ ਇਹਨੂੰ ਵੀ ਟਾਈਮ ਲੱਗੇਗਾ।
ਭਾਜੀ, ਮੇਰੀ ਇੱਕ ਗੱਲ ਸੁਣੋ, ਘਰ ਵਿੱਚ ਆਪਾਂ ਮਿਸਤਰੀ ਲਾਉਂਦੇ ਆ, ਉਹ ਮਾੜੀ ਮੋਟੀ ਬੁਨਿਆਦ, ਮਾੜੀ ਮੋਟੀ ਤਾਂ ਸ਼ੁਰੂਆਤ ਕਰਦਾ ਨਾ, ਦਿਖਦਾ ਵਾ ਯਾਰ ਕੰਮ ਸ਼ੁਰੂ ਹੋ ਗਿਆ ਆ ਵਾ, ਪਤਾ ਲੱਗਦਾ ਵੀ ਮਾੜੇ ਮਿਸਤਰੀ ਠੇਕੇਦਾਰ ਨੇ ਕੰਮ ਸ਼ੁਰੂ ਕਰ ਦਿੱਤਾ ਹੈ। ਮੈਨੂੰ ਇਹਨਾਂ ਦਾ ਇੱਕ ਕੰਮ ਦਿਖਾ ਦਿਓ, ਤਿੰਨ ਸਾਲਾਂ ਵਿੱਚ ਕਿਹੜਾ ਕੰਮ ਸ਼ੁਰੂ ਕਰ ਦਿੱਤਾ ਜਿਹੜਾ ਸਾਨੂੰ ਵਿਖਦਾ ਪਿਆ ਹੋਵੇ, ਹਾਂ ਵੀ ਕੰਮ ਸ਼ੁਰੂ ਹੋ ਰਿਹਾ, ਚੱਲ ਰਿਹਾ, ਕੰਮ ਚੱਲਦਾ ਪਿਆ ਵਾ। ਤਿੰਨ ਸਾਲਾਂ 'ਚ ਕੁਝ ਕੰਮ ਨਹੀਂ ਕਰ ਸਕੇ ਤੇ ਦੋ ਸਾਲਾਂ 'ਚ ਇਹਨਾਂ ਨੇ ਕੀ ਕਰਨਾ ਵਾ? ਮਾਂ ਦਾ ਸਿਰ ਕਰਨਾ? ਹਾਂ, ਤਿੰਨ ਸਾਲਾਂ 'ਚ ਇੱਕ ਕੰਮ ਜ਼ਰੂਰ ਇਹਨਾਂ ਨੇ ਚੱਜ ਦਾ ਕੀਤਾ, ਜਿਹੜਾ ਵਿਆਹ ਕਰਾਇਆ ਇਹਨਾਂ ਨੇ ਆਪਣਾ।
ਵਿਆਹ ਕਰਾ ਕੇ ਇੱਕ ਕੰਮ ਚੱਜ ਦਾ ਕੀਤਾ ਇਹਨਾਂ ਨੇ। ਜਿਹਨੇ ਆਪਣਾ ਪਤਾ ਨਹੀਂ ਮੈਂ ਆਪਣੀ ਘਰ ਗ੍ਰਸਤੀ ਸਾਂਭਣੀ ਹੈ, ਆਪਣੇ ਸੰਸਕਾਰ ਕਾਇਮ ਰੱਖਣੇ ਨੇ, ਉਹਨੇ ਪੰਜਾਬ ਨੂੰ ਸੰਸਕਾਰ ਕੀ ਦੇਣੇ ਨੇ? ਉਹਨੂੰ ਆਪਣੀ ਵਿਆਹ ਦੀ ਅੱਗ ਲੱਗੀ, ਆਪਣਾ ਵਿਆਹ ਕੀਤਾ ਨੇ, ਹੋਰ ਕੀਤਾ ਕੀ ਹੈ?
ਇੱਕ ਪਾਸੇ ਮਾਨ ਸਰਕਾਰ ਕਹਿੰਦੀ ਵੀ ਆਪਣੀ ਆਮ ਬੰਦੇ ਦੀ ਸਰਕਾਰ ਹੋਏਗੀ, ਆਪਣੇ ਹੱਲ ਹੋਣਗੇ, ਆਪਣੇ ਘਰ ਬਹਿ ਕੇ ਹੱਲ ਹੋਣਗੇ, ਪਰ ਲੱਗਦਾ ਕੋਈ ਹੱਲ?
ਉਹ ਮੈਂ ਮੇਰੀ ਇੱਕ ਗੱਲ ਸੁਣੋ, ਆਮ ਪਬਲਿਕ ਦੀ ਆਮ ਸਰਕਾਰ ਹੋਏਗੀ। ਮੈਂ ਖੁਦ ਇੱਕ ਆਮ ਆਦਮੀ ਪਾਰਟੀ ਦੀ ਵਰਕਰ ਹੈਗੀ ਸੀ। ਉਹਨੇ ਮੈਨੂੰ ਮੇਰੇ ਤੋਂ ਵੱਧ ਸ਼ਾਇਦ ਕੋਈ ਨਹੀਂ ਇਹਨਾਂ ਨੂੰ ਜਾਣਦਾ। ਜੇ ਇਹਨਾਂ ਨੇ ਆਪਣੇ ਵਰਕਰਾਂ ਦੀ ਵੈਲਿਊ ਰੱਖੀ ਹੋਵੇ, ਇਹਨਾਂ ਦੇ ਆਪਣੇ ਹੀ ਵਰਕਰ ਇੱਧਰ ਉੱਧਰ ਕਿਉਂ ਡੋਲਦੇ ਹੋਣ? ਇਹਨਾਂ ਨੂੰ ਆਪਣੇ ਵਰਕਰਾਂ ਦੀ ਕੋਈ ਵੈਲਿਊ ਨਹੀਂ। ਕਦੇ ਤਾਂ ਦਿੱਲੀਓਂ ਚੁੱਕ ਚੁੱਕ ਕੇ ਵਰਕਰ ਇੱਥੇ ਲਿਆ ਲਿਆ ਕੇ ਉਹਦੇ ਦੇਣ ਦੇ। ਕੀ ਗੱਲ, ਪੰਜਾਬੀਆਂ ਨੇ ਤੁਹਾਨੂੰ ਜਿਤਾਇਆ, ਪੰਜਾਬੀ ਵਰਕਰ ਏਡੇ ਮਿਹਨਤੀ ਨੇ, ਉਹਨਾਂ 'ਚ ਤੁਹਾਨੂੰ ਕੋਈ ਵਰਕਰ ਨਹੀਂ ਲੱਭ ਰਿਹਾ ਜਿਹਨਾਂ ਨੂੰ ਅਹੁਦੇ ਦਿੱਤੇ ਜਾਣ। ਦਿੱਲੀ ਤੋਂ ਲਿਆ ਲਿਆ ਕੇ ਤੁਸੀਂ ਅਹੁਦੇ ਦੇਣ ਦੇ ਹੋ। ਫਿਰ ਤੁਸੀਂ ਪੰਜਾਬ ਨੂੰ ਇਹਨਾਂ ਨੇ ਨਾ ਗੁਲਾਮ ਬਣਾ ਛੱਡਿਆ। ਕੇਜਰੀਵਾਲ ਦਾ ਮਾਨ ਸਰਕਾਰ ਗੁਲਾਮ ਹੈਗਾ ਤੇ ਪੰਜਾਬ ਦਾ ਗੁਲਾਮ ਇਹਨੇ ਆਪਣਾ ਬਣਾ ਲਿਆ ਵਾ ਮਾਨ ਸਾਹਿਬ। ਇਸ ਕਰਕੇ ਨਾ ਅਸੀਂ ਗੁਲਾਮ ਬਣਾਂਗੇ, ਨਾ ਬਣਨ ਦੇਵਾਂਗੇ।
ਹੁਣ ਨੈਕਸਟ ਸਟੈਪ ਕੀ ਹੈ ਜੀ?
ਪੰਜਾਬ ਆਜ਼ਾਦ ਹੈ, ਆਜ਼ਾਦ ਹੀ ਰਹੇਗਾ।
ਹੁਣ ਨੈਕਸਟ ਸਟੈਪ ਕੀ ਹੈ?
ਹਾਂਜੀ, ਸਾਡਾ ਇਹ ਸਟੈਪ ਹੈਗਾ ਵਾ, ਆਉਣ ਵਾਲੇ ਦੋ ਸਾਲਾਂ 'ਚ ਇਹਨਾਂ ਦੇ ਕਰਾਰਾ ਜਵਾਬ ਦੇਵਾਂਗੇ। ਜਿਹੜਾ ਸਾਡੇ ਇਹਨਾਂ ਨੇ ਜਜ਼ਬਾਤਾਂ ਨਾਲ ਖੇਡਿਆ ਵਾ, ਉਸ ਦਾ ਇਹਨਾਂ ਨੂੰ ਦੋ ਸਾਲਾਂ 'ਚ ਅਸੀਂ ਕਰਾਰਾ ਜਵਾਬ ਦੇਵਾਂਗੇ। ਭ੍ਰਿਸ਼ਟਾਚਾਰ, ਕਿਹੜਾ ਭ੍ਰਿਸ਼ਟਾਚਾਰ ਖਤਮ ਕੀਤਾ ਜੀ? ਮੈਨੂੰ ਦੱਸ ਦਿਓ ਇੱਕ ਭ੍ਰਿਸ਼ਟਾਚਾਰ ਖਤਮ ਕੀਤਾ ਹੋਵੇ। ਮੇਰੇ ਖਿਆਲ 'ਚ ਪਿੱਛੇ ਕੋਈ ਇੱਕ ਲੇਡੀਜ਼ ਪੁਲਿਸ ਵਾਲੀ ਸਮੈਕ ਚਿੱਟੇ ਦੇ ਫੜੀ ਗਈ ਸੀ, ਨਾ ਉਹਦਾ ਵਾਲ ਵਿੰਗਾ ਨਹੀਂ ਹੋਇਆ, ਛੱਡੋ ਮਹੀਨੇ ਵਿੱਚ ਉਹਦੀ ਜ਼ਮਾਨਤ ਹੋ ਗਈ ਸੀ। ਮਾੜੇ ਬੰਦੇ ਨੇ ਚਿੱਟਾ। ਬਾਕੀ ਭ੍ਰਸ਼ਟਾਚਾਰ ਕੁਛ ਨਹੀਂ ਜੇ ਖਤਮ ਹੋਇਆ। ਆਏ ਦਿਨ ਵੇਖੋ ਕਿੰਨੇ ਕਿੰਨੇ ਸਾਡੇ ਕਲਾਕਾਰ, ਕਿੰਨੇ ਨੌਜਵਾਨ ਆਏ ਦਿਨ ਗੋਲੀਆਂ ਨਾਲ ਸ਼ਿਕਾਰ ਹੋ ਰਹੇ ਨੇ। ਕਿੱਥੇ ਭ੍ਰਸ਼ਟਾਚਾਰ ਖਤਮ ਹੋ ਰਹੀ? ਕੋਈ ਭ੍ਰਸ਼ਟਾਚਾਰ ਖਤਮ ਨਹੀਂ ਹੋ ਰਹੀ।
ਕੀ ਸਮੇਂ ਕ੍ਰਾਈਮ ਜ਼ਿਆਦਾ ਵਧਿਆ?
ਕ੍ਰਾਈਮ ਬਹੁਤ ਜ਼ਿਆਦਾ ਅੱਜ ਦੀ ਡੇਟ ਵਿੱਚ ਦੇਖਿਆ ਜਾਵੇ ਨਾ, ਕੋਈ ਸੇਫ ਨਹੀਂ ਜੇ, ਕੋਈ ਘਰੋਂ ਨਹੀਂ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹ ਰੱਖਦੇ ਆ, ਇੱਕ ਸਾਨੂੰ ਚੌਵੀ ਘੰਟੇ ਬੱਤੀ ਦਿੱਤੀ ਜਾਵੇ, ਚਾਹੇ ਕੋਈ ਫ੍ਰੀ ਦਾ ਕੰਮ ਸਾਡਾ ਬੰਦ ਕੀਤਾ ਜਾਵੇ, ਸਾਨੂੰ ਚੌਵੀ ਘੰਟੇ ਬੱਤੀ ਚਾਹੀਦੀ ਹੈ। ਮੰਦਾ ਸਨਮਾਨ ਹੈ ਜੋ ਪੰਜਾਬ ਦਾ ਮਿਲਣਾ ਚਾਹੀਦਾ ਵਾ।